ਸ੍ਰੀ ਦਮਦਮਾ ਸਾਹਿਬ ਦੇ ਸਾਬਕਾ Jathedar Giani Kewal Singh ਨੇ ਸ੍ਰੀ Akal Takht ਦੇ ਵੱਲੋਂ Sukhbir Badal ਨੂੰ ਤਲਬ ਕੀਤੇ ਜਾਣ ਦੇ ਉੱਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। Giani Kewal Singh ਦਾ ਕਹਿਣਾ ਹੈ ਕਿ ਹੁਣ Sukhbir Badal ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਕੇਵਲ ਸਿੰਘ ਨੇ ਬਾਗੀ ਧੜੇ ਦੇ ਉੱਤੇ ਵੀ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਹੈ ਕਿ ਜਿਸ ਵੇਲੇ Sukhbir Badal ਦੇ ਵੱਲੋਂ ਇਹ ਸਾਰਾ ਕੁਝ ਕੀਤਾ ਜਾ ਰਿਹਾ ਸੀ, ਬਾਗੀ ਧੜਾ ਉਦੋਂ ਕਿਉਂ ਨਹੀਂ ਬੋਲਿਆ? ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਹੁਣ ਨਵੇਂ ਲੋਕਾਂ ਨੂੰ ਪਾਰਟੀ ਦੇ ਵਿੱਚ ਆਉਣ ਦੀ ਜ਼ਰੂਰਤ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Badal ਨੂੰ ਸ੍ਰੀ Akal Takht ਵੱਲੋਂ ਤਲਬ ਕੀਤਾ ਗਿਆ ਹੈ, ਜਿਸ ਉੱਤੇ ਟਿੱਪਣੀ ਕਰਦਿਆਂ ਹੋਇਆਂ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ Jathedar Giani Kewal Singh ਨੇ ਕਿਹਾ ਕਿ Sukhbir Badal ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ ਅਤੇ ਅਕਾਲੀ ਦਲ ਦੇ ਵਿੱਚ ਹੁਣ ਨਵੇਂ ਚਿਹਰਿਆਂ ਨੂੰ ਮੌਕਾ ਮਿਲਣਾ ਚਾਹੀਦਾ ਹੈ।
ਅਸਲੀ ਅਕਾਲੀ ਸ਼੍ਰੋਮਣੀ ਅਕਾਲੀ ਦਲ ਬਹੁਤ ਸਮਾਂ ਪਹਿਲਾਂ ਅਸੀਂ ਮਾਰ ਬੈਠੇ ਹੋਏ ਹਾਂ। ਹੁਣ ਤੇ ਧੜਿਆਂ ਦਾ ਦਲ ਹੈ, ਉਸ ਧੜਿਆਂ ਦੇ ਦਲ ਵਿੱਚੋਂ ਇੱਕ ਬਾਦਲ ਦਲ ਹੈ ਜਿਹੜਾ ਵੱਡਾ ਧੜਾ ਹੋਣ ਕਰਕੇ ਸੱਤਾ 'ਤੇ ਵੀ ਰਿਹਾ ਔਰ ਉਸਨੇ ਬੈਠ ਕੇ ਕੌਮ ਦੇ ਸਿਧਾਂਤਾਂ ਦੇ ਨਾਲ ਜਿਸ ਤਰ੍ਹਾਂ ਦਾ ਲਗਾਤਾਰ ਖਿਲਵਾੜ ਕੀਤਾ ਹੈ, ਕੌਮ ਦੀਆਂ ਭਾਵਨਾ ਨੂੰ ਲਤਾੜਿਆ, ਦੱਬਿਆ, ਅਤੇ ਜਿਹਨੂੰ ਉਹ ਸਾਡੇ ਸਾਹਮਣੇ ਕੌਮ ਦੀ ਪੀੜਾ ਦਾ ਹਿੱਸਾ ਹੈ। ਜਿਹੜਾ ਵਰਤਾਰਾ ਹੁਣ ਵਾਪਰ ਰਿਹਾ, ਉਸੇ ਧੜੇ ਦੇ ਕੁਝ ਲੋਕ ਆਪਣੇ ਆਪੇ ਨੂੰ ਅੱਜ ਗੁਨਾਹਗਾਰ ਦੇ ਤੌਰ 'ਤੇ Akal Takht 'ਤੇ ਜਾ ਕੇ ਪੇਸ਼ ਕਰਦੇ ਨੇ, ਉੱਥੇ ਮੁਆਫੀਨਾਮਾ ਦਿੰਦੇ ਨੇ ਅਤੇ ਉਸ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੋਲੋਂ ਅਸਤੀਫਾ ਮੰਗਦੇ ਨੇ ਜਾਂ ਆਪਣੀ ਨਾਰਾਜ਼ਗੀ ਪ੍ਰਗਟ ਕਰਦੇ ਨੇ। ਇਹ ਜੋ ਇਹ ਕਿਉਂ ਇਹਨਾਂ ਪੰਥ ਦਾ ਦਰਦ ਨਹੀਂ ਹੈਗਾ, ਅੱਜ ਹੀ ਕਿਉਂ ਜਾ ਰਹੇ ਨੇ? ਜੋ ਗਲਤ ਹੋਇਆ, ਜਿਹੜਾ ਤੁਸੀਂ ਉੱਥੇ ਜਾ ਕੇ ਆਪਣੇ ਮਾਫੀਨਾਮੇ 'ਚ ਦੋਸ਼ ਕਬੂਲਦੇ ਹੋ, ਅਤੇ ਉਹ ਦੋਸ਼ ਤਾਂ ਸਾਰਿਆਂ ਦੇ ਸਾਂਝੇ ਨੇ, ਤੁਸੀਂ ਪਹਿਲਾਂ ਕਿਉਂ ਨਹੀਂ ਬੋਲੇ? ਅੱਜ ਬੋਲ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਇਸ ਲਈ ਅੱਜ ਜਦੋਂ ਅਸੀਂ ਕਹਿੰਦੇ ਹਾਂ ਕਿ ਉਹਨਾਂ ਦੇ ਮਾਫੀਨਾਮੇ ਵਿੱਚੋਂ ਲੈ ਕੇ ਲਾਏ ਦੋਸ਼ਾਂ ਨੂੰ ਲੈ ਕੇ ਜਦੋਂ ਸੁਖਬੀਰ ਸਿੰਘ ਨੂੰ ਤਲਬ ਕੀਤਾ ਗਿਆ ਤਾਂ ਉਹਨੂੰ ਅਸਤੀਫਾ ਦੇ ਕੇ ਪਾਸੇ ਹੋ ਜਾਣਾ ਚਾਹੀਦਾ। ਇਹਦਾ ਮਤਲਬ ਹੈ ਕਿ ਉਹ ਦੋਸ਼ੀ ਹੈ ਅਤੇ ਉਹਦੇ ਦੋ ਬਿਲਕੁਲ ਅਸੀਂ ਆਪ ਕਹਿੰਦੇ, ਅਸੀਂ ਤਾਂ ਪੰਦਰਾਂ ਤੋਂ ਕਹਿੰਦੇ ਆ ਰਹੇ ਹਾਂ ਕਿ ਸੌਦਾ ਸਾਧ ਵਾਲਾ ਮਸਲਾ, ਬੇਅਦਬੀ ਦਾ ਮਸਲਾ, ਜਿਸ ਤਰ੍ਹਾਂ ਇਹਨਾਂ ਨੇ ਉਹਨੂੰ ਲੈਣਾ ਚਾਹੀਦਾ ਸੀ ਨਹੀਂ ਲਿਆ, ਜਿਵੇਂ ਸਿੱਖ ਸੰਗਤ ਨੂੰ ਇਹਨਾਂ ਨੇ ਨਿਰਾਸ਼ ਕੀਤਾ, ਉੱਥੇ ਬ ਬਰਗਾੜੀ 'ਚ ਕਤਲ ਹੋਏ, ਇਹ ਸਾਰੇ ਇਹਨੇ ਦੋਸ਼ੀ ਨੇ ਲੋਕ, ਪੰਥ ਦੇ ਦੋਸ਼ੀ ਨੇ। ਸੁਖਬੀਰ ਸਿੰਘ ਬਾਦਲ ਕੁਰਸੀ 'ਤੇ ਬੈਠਣ ਦਾ ਕਦਾਚਿਤ ਹੱਕਦਾਰ ਨਹੀਂ ਹੈ, ਉਹਨਾਂ ਬਿਲਕੁਲ ਪਾਸੇ ਹੋ ਜਾਣਾ ਚਾਹੀਦਾ। ਅੱਜ ਅਸੀਂ ਤਾਂ ਚਾਹਾਂਗੇ ਕਿ Jathedar ਜੀ ਨੂੰ ਇਹਨਾਂ ਸਾਰੀ ਲੀਡਰਸ਼ਿਪ ਨੂੰ ਰੱਦ ਕਰ ਦੇਣਾ ਚਾਹੀਦਾ। ਜਿਹੜੇ ਆ ਦੋ ਦੋਸ਼ ਆਪਨ ਸ਼ਿਕਾਇਤ ਲੈ ਕੇ ਗਏ ਨੇ, ਆਪਣੇ ਨੂੰ ਮਾਫੀਨਾਮਾ ਲੈ ਕੇ ਗਏ ਨੇ, ਦੂਜੇ ਨੂੰ ਵੀ ਨਵੀਂ ਲੀਡਰਸ਼ਿਪ ਲੱਭਣੀ ਚਾਹੀਦੀ ਹੈ ਨੌਜਵਾਨਾਂ ਵਿੱਚੋਂ, ਜਿਹਦਾ ਕੋਈ ਧੜਾ ਨਾ ਹੋਵੇ, ਜਿਹੜਾ ਪੰਥ ਦੀ ਆਵਾਜ਼ ਨੂੰ ਸਮਝ ਸਕਦਾ ਹੋਵੇ। ਇਸ ਲੀਡਰ ਵਿੱਚ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਹਾਣ ਦਾ ਕੋਈ ਬੰਦਾ ਨਹੀਂ ਹੈ। ਕੌਮ ਤੋਂ ਰੱਦ ਕੀਤੇ ਹੋਏ ਲੋਕਾਂ ਨੂੰ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਉਹ ਸਰਪ੍ਰਸਤੀ ਕਰਨ ਦਾ ਜਾਂ ਮਾਣ ਮੱਤੇ ਮੈਂਬਰ ਹੋਣ ਦਾ ਕੋਈ ਇਹਨਾਂ ਦਾ ਅਧਿਕਾਰ ਨਹੀਂ ਹੈ। ਇਹ ਮੌਕਾ ਆ ਗਿਆ ਕਿ ਇਹਨਾਂ ਸਭ ਨੂੰ ਘਰਾਂ 'ਚ ਬਹਿ ਜਾਣਾ ਚਾਹੀਦਾ ਅਤੇ ਨਵੀਂ ਸਾਡੀ ਆਗੂਆਂ ਦੀ ਜਮਾਤ ਜਿਹੜੀ ਹੈ ਜਿਹਤੇ ਮਾਣ ਕੀ ਕਰ ਕੀਤਾ ਜਾ ਸਕੇ, ਜਿਹਦੇ ਜਿਹੜੇ ਕੌਮ ਨੂੰ ਸਮਝਦੇ ਹੋਣ, ਵਰਤਮਾਨ ਸਮੇਂ ਦੀਆਂ ਦੁਸ਼ਵਾਰੀਆਂ ਨੂੰ ਸਮਝ ਕੇ ਕੌਮ ਦੇ ਵੱਡੇ ਦਰਜੇ ਤੱਕ ਜਾਣ ਦੇ ਲਈ ਕੌਮ ਦੀਆਂ ਮੰਗਾਂ ਨੂੰ ਅੱਗੇ ਰੱਖ ਕੇ ਕੰਮ ਕਰ ਸਕਣ।
ਹੁਣ ਵੇਖਣਯੋਗ ਹੋਵੇਗਾ ਕਿ Sukhbir Badal ਕਿਸ ਤਰੀਕ ਨੂੰ ਸ੍ਰੀ Akal Takht ਸਾਹਿਬ ਵਿਖੇ ਜਾ ਕੇ ਪੇਸ਼ ਹੁੰਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।